ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਸਿੱਖਿਆ ਵਿਭਾਗ ਵੱਲੋਂ ਥੋੜ੍ਹਾ ਸਮਾਂ ਪਹਿਲਾਂ ਇੱਕ ਪੱਤਰ ਜਾਰੀ ਹੋਇਆ ਜੀ। ਸੋ ਕਿਉਂਕਿ ਆਪਾਂ ਦੇਖਿਆ ਕਿ ਬਹੁਤ ਲੰਮੇ ਸਮੇਂ ਤੋਂ ਅਧਿਆਪਕ ਵਰਗ ਹੈ ਜਿਹੜਾ ਉਹ ਟਰਾਂਸਫਰ ਦੀ ਉਡੀਕ ਕਰ ਰਿਹਾ ਸੀ। ਸੋ ਅੱਜ ਦੋਸਤੋ ਇੱਕ ਪੱਤਰ ਜਾਰੀ ਹੋ ਚੁੱਕਿਆ। ਸੋ ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਅੱਜ ਬਦਲੀਆਂ ਲਈ ਜਿਹੜਾ ਪੋਰਟਲ ਦੋਸਤੋ ਓਪਨ ਕਰ ਦਿੱਤਾ ਗਿਆ। ਸੋ ਦੋਸਤੋ, ਜਿਹੜਾ ਪੋਰਟਲ ਓਪਨ ਕੀਤਾ ਗਿਆ ਸਟੇਸ਼ਨ ਚੁਆਇਸ ਦੇ ਲਈ, ਇਹ ਓਪਨ ਨਹੀਂ ਹੈ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਇਹ ਮਤਲਬ ਜ਼ਿਲ੍ਹੇ ਲੈਵਲ ਦੇ ਉੱਪਰ ਹੀ ਜਿਹੜੀਆਂ ਬਦਲੀਆਂ ਉਹ ਕੀਤੀਆਂ ਜਾਣੀਆਂ, ਠੀਕ ਹੈ ਜੀ। ਇਹਦੇ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਸਕਦੇ ਹੋ, ਵਿਭਾਗ ਵੱਲੋਂ ਬਦਲੀਆਂ ਦੇ ਪਹਿਲੇ ਗੇੜ ਦੌਰਾਨ ਜ਼ਿਲ੍ਹੇ ਦੇ ਅੰਦਰ ਵਿਦਇਨ ਡਿਸਟ੍ਰਿਕਟ ਬਦਲੀਆਂ ਕੀਤੀਆਂ ਜਾਣੀਆਂ ਹਨ। ਜਿਨ੍ਹਾਂ ਦਸਤਕਰਤਾਵਾਂ ਵੱਲੋਂ ਬਦਲੀ ਲਈ ਬੇਨਤੀ ਦਿੱਤੀ ਹੈ, ਉਹ ਜ਼ਿਲ੍ਹੇ ਦੇ ਅੰਦਰ ਬਦਲੀ ਕਰਵਾਉਣਾ ਚਾਹੁੰਦੇ ਹਨ ਤਾਂ ਈ ਪੰਜਾਬ ਪੋਰਟਲ ਲੌਗਇਨ ਕਰਕੇ ਆਪਣਾ ਜਿਹੜਾ ਉਹ ਸਟੇਸ਼ਨ ਚੁਆਇਸ ਕਰ ਸਕਦੇ ਆ। ਮਿਤੀ ਕੀ ਹੋਊਗੀ ਦੋਸਤੋ? 5 ਅਗਸਤ 2025 ਤੋਂ ਲੈ ਕੇ 6 ਅਗਸਤ, ਭਾਵ ਕੱਲ੍ਹ ਤੋਂ ਜਿਹੜਾ ਉਹ 5 ਤੇ 6 ਅਗਸਤ ਨੂੰ ਜਿਹੜਾ ਤੁਸੀਂ ਉਹ ਆਪਣੀ ਸਟੇਸ਼ਨ ਚੁਆਇਸ ਕਰ ਸਕਦੇ ਹੋ। ਬਦਲੀਆਂ ਲਈ ਉਪਲਬਧ ਖਾਲੀ ਅਸਾਮੀਆਂ ਦੀ ਸੂਚੀ ਈ ਪੰਜਾਬ ਪੋਰਟਲ 'ਤੇ ਲੌਗਇਨ ਕਰਕੇ ਆਪਣੇ ਟਰਾਂਸਫਰ ਮੀਨੂ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਜਿੱਥੇ ਸਟੇਸ਼ਨ ਚੁਆਇਸ ਹੋਊਗੀ, ਠੀਕ ਹੈ ਜੀ। ਸਟੇਸ਼ਨ ਚੁਆਇਸ ਇਹਨਾਂ ਉਪਲਬਧ ਖਾਲੀ ਸਟੇਸ਼ਨਾਂ ਵਿੱਚੋਂ ਕੀਤੀ ਜਾ ਸਕਦੀ ਹੈ। ਭਾਵ ਤੁਹਾਨੂੰ ਜਿੰਨੇ ਵੀ ਖਾਲੀ ਸਟੇਸ਼ਨ ਸ਼ੋਅ ਹੋਣਗੇ, ਤੁਸੀਂ ਉਹਨਾਂ ਵਿੱਚੋਂ ਕੋਈ ਵੀ ਇੱਕ ਸਟੇਸ਼ਨ ਚੁਣ ਸਕਦੇ ਹੋ। ਚੁਣ ਕੇ ਦੋਸਤੋ ਇੱਕ ਨਹੀਂ ਕਹਿ ਸਕਦੇ, ਸੌਰੀ, ਮਾਫੀ ਚਾਹਾਂਗੇ, ਜਿੰਨੇ ਮਰਜ਼ੀ, ਜਿੰਨੇ ਵੀ ਤੁਹਾਨੂੰ ਸ਼ੋਅ ਹੋ ਰਹੇ ਹੋਣਗੇ। ਮੰਨ ਲਓ ਜੇ ਤੁਹਾਡੇ ਆਈਡੀ ਦੇ ਵਿੱਚ ਤਕਰੀਬਨ 100 ਸ਼ੋਅ ਹੋ ਰਿਹਾ ਤਾਂ ਤੁਸੀਂ 100 ਦਾ 100 ਵੀ ਚੁਣ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਵਿਭਾਗ ਨੇ ਦੇਖਣਾ, ਠੀਕ ਹੈ ਜੀ, ਜਾਂ ਤੁਹਾਡੀ ਜਿੱਥੇ ਕਿਤੇ ਐਲੀਜੀਬਿਲਟੀ ਬਣਦੀ ਹੈ ਉੱਥੇ ਦੇਖਣਾ ਵੀ ਤੁਸੀਂ ਕਿੱਥੇ ਤੱਕ ਸੂਟੇਬਲ ਰਹੋ। ਫਿਰ ਉਸ ਤੋਂ ਬਾਅਦ ਤੁਹਾਨੂੰ ਉਹ ਇੱਕ ਸਟੇਸ਼ਨ ਜਿਹੜਾ ਉਹ ਅਲਾਓ ਕਰ ਦਿੱਤਾ ਜਾਊਗਾ। ਜਿਹੜੇ ਅਧਿਆਪਕ ਕਰਮਚਾਰੀ ਬਦਲੀਆਂ ਕਰਵਾਉਣ ਵਿੱਚ ਸਫਲ ਹੋ ਜਾਣਗੇ ਤਾਂ ਉਹਨਾਂ ਨੂੰ ਬਦਲੀ ਵਾਲੇ ਸਟੇਸ਼ਨ, ਭਾਵ ਜਿੱਥੇ ਬਦਲੀ ਹੋਈ ਹੈ, ਵਿਖੇ ਜੁਆਇਨ ਕਰਨਾ ਲਾਜ਼ਮੀ ਹੋਵੇਗਾ। ਕਿਸੇ ਵੀ ਹਾਲਤ ਵਿੱਚ ਬਦਲੀ ਰੱਦ ਨਹੀਂ ਕੀਤੀ ਜਾਏਗੀ। ਇਸ ਲਈ ਅਧਿਆਪਕ ਕਰਮਚਾਰੀ ਬਦਲੀ ਸਟੇਸ਼ਨ ਚੁਆਇਸ ਬਹੁਤ ਧਿਆਨਪੂਰਵਕ ਭਰਨ। ਜੇਕਰ ਕਿਸੇ ਅਧਿਆਪਕ ਕੰਪਿਊਟਰ ਫੈਕਲਟੀ ਵਲੰਟੀਅਰ ਨੂੰ ਬਦਲੀ ਆਨਲਾਈਨ ਸਟੇਸ਼ਨ ਚੁਆਇਸ ਵਿੱਚ ਦਿੱਕਤ ਪੇਸ਼ ਆਉਂਦੀ ਹੈ, ਜ਼ਿਲ੍ਹਾ MIS coordinator ਦੀ ਮਦਦ ਉਹ ਲੈ ਸਕਦਾ। ਸੋ ਦੋਸਤੋ, ਬਾਕੀ ਰੂਲ ਐਂਡ ਰੈਗੂਲੇਸ਼ਨ ਸੇਮ ਨੇ, ਸਿਰਫ ਜ਼ਿਲ੍ਹੇ ਦੇ ਅੰਦਰ ਅੰਦਰ ਜਿਹੜੀਆਂ ਉਹ ਬਦਲੀਆਂ ਹੋਈਆਂ। ਜੇਕਰ ਤੁਸੀਂ ਮੰਨ ਲਓ ਮਾਨਸਾ, ਬਠਿੰਡਾ, ਪਟਿਆਲਾ, ਸੰਗਰੂਰ, ਜਿਹੜੇ ਮਤਲਬ, ਸੌਰੀ, ਪਟਿਆਲਾ ਨਹੀਂ ਕਹਿ ਸਕਦੇ ਦੋਸਤੋ, ਸੰਗਰੂਰ, ਪਟਿਆਲਾ ਅਤੇ ਜਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਜਿਹੜੇ ਕੋਈ ਕੈਂਡੀਡੇਟਸ ਹੈ, ਆਪਦੇ ਜ਼ਿਲ੍ਹੇ ਜ਼ਿਲ੍ਹੇ ਦੇ ਅੰਦਰ ਉਹ ਬਦਲੀਆਂ ਕਰਵਾ ਸਕਦੇ ਹੈ, ਠੀਕ ਹੈ ਜੀ। ਸੋ ਫਿਲਹਾਲ ਉਹਨਾਂ ਲਈ 5 ਅਤੇ 6 ਤਰੀਕ ਨੂੰ ਜਿਹੜਾ ਪੋਰਟਲ ਖੋਲ੍ਹਿਆ ਗਿਆ। ਇਸ ਤੋਂ ਬਾਅਦ ਜਿਹੜਾ ਉਹ ਇੰਟਰਾ ਡਿਸਟ੍ਰਿਕਟ ਜਿਹੜੀ ਉਹ ਕੀਤੀ ਜਾਣੀ ਹੈ, ਭਾਵ ਜ਼ਿਲ੍ਹੇ ਤੋਂ ਬਾਹਰ ਬਦਲੀਆਂ ਦੀ ਜਿਹੜਾ ਪੋਰਟਲ ਖੋਲ੍ਹਿਆ ਜਾਣਾ। 6 ਤਰੀਕ ਦਿੱਤੀ ਹੈ ਦੋਸਤੋ, ਤਕਰੀਬਨ ਤਕਰੀਬਨ 8 ਤੱਕ ਜਿਹੜਾ ਹੈਗਾ ਉਹ ਓਪਨ ਪੋਰਟਲ ਜਿਹੜਾ ਉਹ ਖੋਲ੍ਹ ਦਿੱਤਾ ਜਾਊਗਾ ਸਟੇਸ਼ਨ ਚੋਇਸ ਦੇ ਲਈ, ਜਿਹਦੇ ਵਿੱਚ ਸਾਰੇ ਹੀ ਮਤਲਬ ਡਿਸਟ੍ਰਿਕਟ ਵਾਈਜ਼ ਤੁਸੀਂ ਜਿਹੜਾ ਉਹ ਆਪਣੀ ਆਪਣੀ ਚੋਇਸ ਕਰ ਸਕਦੇ ਹੋ, ਠੀਕ ਹੈ ਜੀ। ਸੋ ਉਹਦੇ ਵਿੱਚ ਵੀ ਸੇਮ ਹੁੰਦਾ ਦੋਸਤੋ, ਜਿੰਨੇ ਸਟੇਸ਼ਨ ਤੁਸੀਂ ਭਰਨਾ ਚਾਹੋ ਭਰ ਸਕਦੇ ਹੋ। ਸੋ ਕਿਰਪਾ ਕਰਕੇ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਸਟੇਸ਼ਨ ਚੋਇਸ ਦੀ ਉਡੀਕ ਕਰ ਰਹੇ ਸੀ। 20 ਤਰੀਕ ਤੱਕ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ, 20 ਤਰੀਕ ਦੇ ਵਿੱਚ ਵਿੱਚ ਸਾਰਿਆਂ ਨੂੰ ਜਿਹੜੀ ਉਹ ਸਟੇਸ਼ਨ ਚੋਇਸ ਕਰਵਾ ਦਿੱਤੀ ਜਾਣੀ ਹੈ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।